ਤਾਈ ਅੱਜ ਲ- ਕੰਮ ਲੱਗੀ ਪਈ ਹੈ, ਹਨਾ ਤਾਈ? ਅੱਜ ਲੱਗੀ ਪਈ ਹੈ ਤਾਈ ਕੰਮ ਵਧੀਆ ਕਰ, ਅੱਗੇ ਸਾਰਾ ਦਿਨ ਮੰਜੇ ਤੇ ਬੈਠੀ ਰਹਿੰਦੀ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਸਾਡੇ ਚੈਨਲ ਨੂੰ ਸਭ ਤੋਂ ਪਹਿਲਾਂ ਕਰ ਲਓ ਸਬਸਕ੍ਰਾਈਬ, ਦੇਸੀ ਵਲੌਗ ਦੇ ਵੀਡੀਓ ਫੈਮਿਲੀ ਵਲੌਗ ਵੇਖਣ ਲਈ। ਤੇ ਸੂਰਜ ਬਹੁਤ ਵਧੀਆ ਚੜ੍ਹ ਗਿਆ, ਸਵੇਰ ਦਾ ਟਾਈਮ ਹੈਗਾ ਸਾਢੇ ਅੱਠ ਦਾ ਤੇ ਆਪਾਂ ਚੱਲਦੇ ਕੰਮ। ਠੀਕ ਹੈ ਜੀ, ਤੇ ਇਸ ਦੇ ਨਾਲ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਅਸੀਂ ਉਧਰ ਜਾਨਵਰ ਮਰਿਆ ਪਿਆ ਕੋਈ ਤੇ ਆ ਇਧਰ, ਹਾਂ, ਤੇ ਉਹ ਸਾਡੀ ਨੈਂਸੀ ਫਿਰਦੀ ਬਾਹਰ। ਹਾਂ ਆਂਟੀ, ਸਵੇਰੇ ਸਵੇਰੇ ਇਹ ਕੰਮ ਕਰਦੇ, ਹੋਰ ਕੰਮ ਨਹੀਂ ਗਾ। ਤੇ ਆਪਣਾ ਬਾਈਕ ਆ ਤੇ ਆਪਾਂ ਅੱਜ ਜਾਣਾ ਹੈ, ਕਿੱਥੇ ਜਾਣਾ? ਇੱਧਰ ਚੱਲ ਕੇ ਆਉਣਾ ਸੱਚ ਬੱਚਾ ਪਾਰਟੀ ਕੋਲੇ। ਇੱਧਰ ਸਾਡਾ ਕੱਟਾ। ਹਾਂ, ਤੂੰ ਕੌਣ ਹੈ? ਕੌਣ ਹੈ ਤੂੰ? ਇਹ ਪ੍ਰਿਆ ਹੈ। ਤੇ ਆ ਬਾਜੀ ਸਿੰਘ ਹੈ, ਖੰਘ ਨੂੰ ਲੱਗੇ ਪਏ ਆ।
ਕੀ ਹਾਲ ਆ ਪ੍ਰਦੀਪ?
ਠੀਕ ਠਾਕ, ਵਧੀਆ। ਕੀ ਹੈ? ਆ ਕੌਣ ਹੈ? ਆ ਦਾੜੀ ਹੈ।
ਡੈਡੀ ਹੈ।
ਹਾਂ।
ਹੋਰ?
ਹੋ ਠੀਕ ਠਾਕ, ਵਧੀਆ।
ਕਿੱਧਰ ਚੱਲ ਪਏ?
ਜਾਣਾ ਕਿੱਥੇ? ਬਾਂਡੀ ਚੱਲ ਕੇ ਆਉਣਾ। ਕਰਦਾ ਜ਼ਿੰਦਗੀ ਦੀ ਵਾਟ ਨੇੜੇ, ਉਹ ਵਾਟ ਜ਼ਿੰਦਗੀ ਦੀ ਕਹਿੰਦਾ ਜਾਂ ਕੰਮ ਦੀ ਵਾਟ ਨੇੜੇ। ਹਾਂ ਵੀ ਵਧੀਆ, ਚਲੋ ਜੀ ਚੱਲਦੇ ਆਪਾਂ ਕੰਮ ਤੇ। ਤੇ ਇੱਧਰ ਟਰੈਕਟਰ ਖੜਾ ਤੇ ਆਪਾਂ ਆ ਗਏ ਬੱਸ ਸਟੈਂਡ ਕੋਲੇ, ਸਾਡੇ ਦੀਪੂ ਦੁਕਾਨ ਕੋਲੇ, ਤੇ ਚੱਲਦੇ ਆ ਵਧੀਆ ਕੰਮ ਤੇ ਆਪਾਂ। ਇੱਧਰ ਵੇਖਦੇ ਬੋਬੀ ਸਾਹਿਬ ਖੜਿਆ। ਕੀ ਹਾਲ ਆ ਵੀਰ? ਤੇ ਆ ਸਾਡੇ ਕਾਕਾ ਜੀ ਸਾਹਿਬ ਖੜੇ ਆ। ਅੱਜ ਤੁਸੀਂ ਕਿਵੇਂ ਟਾਈਮ ਨਾਲ ਪ੍ਰਗਟ ਹੋ ਗਏ? ਤੇ ਦੂਜੇ ਬਾਈ ਜੀ?
ਦੂਜੇ ਬਾਈ ਜੀ ਘਰੇ।
ਅੱਛਾ, ਸੁੱਤੇ ਪਏ ਆ?
ਨਹੀਂ, ਜਾਗਦੇ ਆ।
ਅੱਛਾ, ਚੱਲ ਚੰਗੀ ਗੱਲ ਹੈ। ਤੇ ਸਾਹਮਣੇ ਬੱਸ ਸਟੈਂਡ ਤੇ ਆਪਾਂ ਚੱਲਦੇ ਬਾਂਡੀ।
ਬਾਂਡੀ ਚੱਲ।
ਬਾਂਡੀ ਚਲੋ। ਤੇ ਆਪਾਂ ਪਹੁੰਚ ਗਏ ਕੋਟਲੀ। ਆ ਇੱਥੇ ਇਹ ਟਰੈਕਟਰ ਖੜਾ ਇੱਧਰ, ਇੱਧਰ ਹੈਗਾ ਡੇਰਾ ਬਾਬੇ ਦਾ ਕੋਟਲੀ, ਇੱਧਰ ਗੁਰੂ ਘਰ ਹੈ। ਤੇ ਆਪਾਂ ਚੱਲ ਰਹੇ ਹਾਂ ਬਾਂਡੀ। ਕੱਚਾ ਜਿਹਾ ਰਸਤਾ ਹੈ, ਉਖਲੀਆਂ ਬਹੁਤ ਹੁੰਦੀਆਂ ਇਹਦੇ ਚ, ਹੋਰ ਗੱਲਾਂ ਦੀਆਂ ਗੱਲਾਂ। ਇਹ ਆ ਗਿਆ ਬੋਰਡ। ਚਲੋ ਜੀ, ਇੱਧਰ ਵੀ ਆ ਡੇਰੇ ਦਾ ਗੇਟ। ਚਲੋ ਜੀ, ਆਪਾਂ ਪਹੁੰਚ ਗਏ ਬਾਂਡੀ ਆਪਣੀ ਸਾਈਡ ਤੇ। ਆਪਣਾ ਠੱਲ ਦਾ ਬਾਈਕ ਤੇ ਉੱਥੇ ਆਪਾਂ ਕਲੋਨੇ ਕੋਠੀ ਦੇ ਨਿਸ਼ਾਨ ਤੇ ਭਰਤ ਬਾਈ ਨੇ ਪਾ ਰੱਖੀ ਹੈ। ਤੇ ਆਉਂਦੇ ਮਿਸਤਰੀ ਵੀ ਆਉਂਦਾ ਤੇ ਬਾਈ ਵੀ ਆਉਂਦੇ ਕਿ ਗਵਾਂਢ ਜੀ ਘਰ ਉਹਨਾਂ ਦਾ ਛਟੀਆਂ ਤੇ ਵੇ ਕਰਦੇ ਉਹਨਾਂ ਦੀ ਵੇਟ। ਤੇ ਇੱਥੇ ਬਣੀ ਛੱਤ, ਉਧਰ ਆਪਾਂ ਲਾਉਣਾ ਨਿਸ਼ਾਨ, ਦੂਜੀ ਸਾਈਡ ਆਪਾਂ ਨਿਸ਼ਾਨ ਲਾਉਣੇ ਤੇ ਇਸ ਸਾਈਡ ਛੱਤ ਬਣੀ ਹੈ। ਸਰੀਆ ਵੱਜ ਚੁੱਕਿਆ ਚਲੋ ਜੀ, ਆਪਣੇ ਲਾਗੇ ਕੋਠੀ ਤੇ ਨਿਸ਼ਾਨ ਲਾਈ ਜਾਂਦੇ ਆ ਤੇ ਇੱਧਰ ਆ ਬੱਚਾ ਪਾਰਟੀ ਕੀ ਕਰੀ ਜਾਂਦੇ ਆ? ਕੀ ਕਰੀ ਜਾਂਦੇ ਹੋ ਤੂੰ? ਕਰੰਡੀ ਨਾਲ ਪੰਗੇ ਲਈ ਜਾਂਦਾ ਆ। ਇਹਨਾਂ ਨੇ ਆਪਦੇ ਘਰ ਬਣਾਇਆ ਵੇਖ, ਸਰਕਲ ਦੇਖੀ ਕਿੱਡਾ ਘੈਂਟ ਬਣਾਇਆ ਇਹਨੇ, ਜੋੜ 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 ਕੇ ਇੱਟਾਂ। ਤੇ ਇੱਧਰ ਸਾਡੇ ਠੇਕੇਦਾਰ ਸਾਹਿਬ ਕਲੀ ਪਾਈ ਜਾਂਦੇ ਆ ਤੇ ਬਾਈ ਮਿੰਦਰ, ਪ੍ਰਗਟ ਤੇ ਬਾਈ ਗਗਨ ਨਿਸ਼ਾਨ ਲਾ ਗਏ ਤੇ ਸਿਰਫ ਹੁਣ ਕਲੀ ਪਾਉਣੀ ਹੈ। ਕਲੀ ਪਾ ਕੇ ਦੱਸ ਦੇ। ਕਲੀ ਪੈ ਗਈ, ਸਾਰਿਆਂ ਦੇ ਨਿਸ਼ਾਨ ਵਗੈਰਾ ਲਾ ਕੇ ਕਲੀ ਪਾਤੀ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆਂ ਡੱਬ ਵਾਲੀ ਤੇ ਕੰਮ ਉੱਧਰ ਚੱਲੀ ਜਾਂਦਾ ਹੈਗਾ। ਉੱਥੇ ਵੀ ਆਹੀ ਬਾਈ ਲੱਗਿਆ ਹੋਇਆ ਤੇ ਇੱਥੇ ਵੀ ਇਸੇ ਬਾਈ ਨੇ ਕਰਨਾ ਆਪਣਾ ਕੰਮ। ਤੇ ਇਹ ਲਾਸਟ ਨਹੀਂ ਰਹਿ ਗਈ ਕਲੀ ਪਾਉਣ ਤੋਂ ਬਾਅਦ, ਤੇ ਇਹਦੇ ਬਾਅਦ ਚੱਲਾਂਗੇ। ਮੈਂ ਕੁਛ ਨਹੀਂ ਕਰਦਾ ਗਾ। ਇੱਧਰ ਆਪਣਾ ਗੇਟ ਤਾਂ ਆਪਾਂ ਪਹੁੰਚ ਗਏ ਘਰੇ ਤੇ ਸਾਡਾ ਕੋਲ ਲੱਗੇ ਪਿਆ ਕੰਮ ਕਰ, ਪੈਪਾਂ ਸਲੋਸ਼ਨ ਨਾਲ ਜੋੜ ਜੋੜ ਕੇ ਲਈ ਜਾਂਦਾ। ਤੇ ਸਾਡੀ ਨੈਂਸੀ ਤੇ ਇੱਧਰ ਤਾਈ ਅੱਜ ਕੰਮ ਲੱਗੀ ਪਈ ਹੈ, ਹਨਾ ਤਾਈ?
ਬਸ ਤਾਂ ਮੈਂ ਕਰਦੀ
ਅੱਜ ਲੱਗੀ ਪਈ ਹੈ ਤਾਈ ਕੰਮ ਵਧੀਆ ਕਰ। ਅੱਗੇ ਸਾਰਾ ਦਿਨ ਮੰਜੇ ਤੇ ਬੈਠੀ ਰਹਿੰਦੀ ਹੈ, ਅੱਜ ਤਾਈ ਵਾਸਤੇ ਵਿਹਲਾ ਕੰਮ ਹੈ। ਇੰਨੀ ਇੱਟਾਂ ਤਾਈ ਨੇ ਚੱਕਣੀਆਂ ਸਾਰੀਆਂ।
ਨਾ ਵੇ ਭਰਾ, ਮੇਰੇ ਤਾਂ ਬਾਂਹ ਦੁਖਣ ਲੱਗ ਗਈ ਹੁਣੇ।
ਤੇ ਫਿਰ ਕੀ ਹੈ, ਅਬਾ ਹੌਲੀ ਹੌਲੀ ਕਰਕੇ ਬੈਠ ਬੈਠਣ ਦਾ ਕੰਮ ਹੈ, ਬੈਠ ਬੈਠ ਕੇ ਲਾਈ ਚੱਲੀ, ਲੰਮਾ ਚੌੜਾ ਕੰਮ ਹੀ ਹੈ ਨਹੀਂਗਾ। ਆ ਸਾਰੀਆਂ ਇੱਟਾਂ ਤੂੰ ਹੀ ਚੱਕਣੀਆਂ ਅੱਜ। ਤੇ ਇਧਰ ਹਾਂ, ਹੁਣ ਦੱਸ ਤੂੰ। ਹਾਂ, ਤੇ ਵੇਖ ਇੱਧਰ ਕਿੱਧਰ ਵੜੇ ਬੈਠੇ ਜਵਾਕ ਜੀ। ਤੇ ਕਾ ਆ ਗਿਆ ਤੇ ਬਾਕੀ ਇੱਧਰ ਲੁੱਕ ਗਏ ਮੈਨੂੰ ਵੇਖ ਕੇ ਸਾਰੇ। ਯਾਰ ਆਹ ਕਰੀ ਜਾਂਦੇ ਆ ਪੰਗੇ। ਓਏ ਲੜਦੇ ਕਿਉਂ? ਨਾ ਨਾ ਲੜੋ, ਨਾ ਲੜੋ, ਡਿੱਗੇ ਵੇਖ ਊਂ ਹੀ ਜਿੱਦਾਂ ਤੇ ਨਾ। ਓ ਨਾ ਜਦੋਂ ਨਹੀਂ, ਤੂੰ ਨਹੀਂ ਬਣਾਉਣੀ। ਨਾ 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 ਓਏ ਨਾ, ਓ ਨਾ ਬੱਚੇ, ਖੜ ਜਾ ਫਿਰ, ਖੜ ਜਾ। ਲੈ ਆ ਤਾਂ ਕਿੰਨੇ ਡਿੱਗ ਗਿਆ ਹੈ ਕੋਈ ਹਿਸਾਬ ਕਿਤਾਬ ਇਹਦਾ। ਚਲੋ ਆਪਾਂ ਚੱਲਦੇ ਘਰੇ ਹੁਣ, ਇਹ ਤਾਂ ਐਂ ਲੱਛਣ ਕਰੀ ਜਾਣਗੇ। ਉਹ ਲੱਤ ਮਾਰੀ ਨਾ ਨਾ ਫਤਿਹ, ਮੇਰੇ ਲੋਰ ਲਿਬੜ ਜੂਗੀ ਪੁੱਤ, ਇਹ ਨਹੀਂ ਟਲਦੇਗੇ ਨਾ। ਚਲੋ ਜੀ, ਆਪਾਂ ਚੱਲਦੇ ਕਰਨ।